ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। Hina Khan ਨੂੰ ਤੀਸਰੀ ਸਟੇਜ ਦਾ ਬ੍ਰੈਸਟ ਕੈਂਸਰ ਹੈ। ਪਿਛਲੇ ਕਾਫੀ ਦਿਨ ਪਹਿਲਾਂ ਉਹਨਾਂ ਨੇ ਇੱਕ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਤੇ ਇੱਕ ਖਬਰ ਪਾ ਕੇ ਜਿਹੜੀ ਖਬਰ ਸਾਂਝੀ ਕੀਤੀ ਸੀ, ਤਾਂ ਉਸ ਤੋਂ ਬਾਅਦ ਲਗਾਤਾਰ ਉਹ ਸੋਸ਼ਲ ਮੀਡੀਆ ਤੇ ਬਣੇ ਹੋਏ ਨੇ, ਲਗਾਤਾਰ ਡੇਲੀ ਕੁਝ ਨਾ ਕੁਝ ਅਪਲੋਡ ਕਰਦੇ ਪਏ ਨੇ, ਆਪਣੀਆਂ ਫੋਟੋਸ ਅਪਲੋਡ ਕਰਦੇ ਪਏ ਨੇ, ਆਪਣੀ ਮਾਂ ਦੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਪਏ ਨੇ। ਸੋ ਕਿਤੇ ਨਾ ਕਿਤੇ ਉਹ ਪੋਜ਼ੀਟਿਵ ਵੀ ਬਹੁਤ ਨੇ, ਪਰ ਉਸ ਤੋਂ ਇਲਾਵਾ ਕਈ ਵਾਰ ਇਹ ਦੇਖਣ ਵਿੱਚ ਆਇਆ ਕਿ ਉਹ ਕਿਤੇ ਨਾ ਕਿਤੇ ਭਾਵੁਕ ਹੋ ਜਾਂਦੇ ਨੇ ਇਸ ਚੀਜ਼ ਨੂੰ ਲੈ ਕੇ ਕਿ ਉਹਨਾਂ ਨੂੰ ਬ੍ਰੈਸਟ ਕੈਂਸਰ ਹੈ, ਤੇ ਬਹੁਤ ਲੋਕ, ਬਹੁਤ ਉਹਨਾਂ ਦੇ ਜਿਹੜੇ ਫੈਨਸ ਨੇ, ਉਹ ਲਗਾਤਾਰ ਉਹਨਾਂ ਨੂੰ ਕਿਤੇ ਨਾ ਕਿਤੇ ਡੀਐਮ ਕਰਦੇ ਪਏ ਨੇ, ਮੈਸੇਜ ਕਰਦੇ ਪਏ ਨੇ, ਸ਼ੁਭਕਾਮਨਾਵਾਂ ਭੇਜਦੇ ਪਏ ਨੇ। ਕਈ ਤਾਂ ਇੱਥੇ ਤੱਕ ਵੀ ਖਬਰ ਆਈ ਹੈ ਕਿ ਉਹਨਾਂ ਨੂੰ ਹਸਪੀਟਲ ਤੱਕ ਮਿਲ ਕੇ ਆਏ ਨੇ। ਕਿਤੇ ਨਾ ਕਿਤੇ ਇੱਥੇ ਵੀ ਉਹ ਸਾਹਮਣੇ ਇਹੀ ਦੱਸਦੇ ਪਏ ਨੇ ਕਿ ਮੈਂ ਠੀਕ ਹਾਂ, ਮੈਂ ਇਸ ਜਿਹੜੀ ਲੜਾਈ ਦੇ ਨਾਲ ਲੜਦੀ ਪਈ ਹਾਂ। ਹਾਲਾਂਕਿ ਉਹ ਆਪਣਾ ਇਸ ਜਿਹੜਾ ਇਲਾਜ ਕਰਵਾਉਂਦੇ ਪਏ ਨੇ। ਤਾਂ ਉੱਥੇ ਹੀ Hina Khan ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਅੱਜ, ਤੇ ਉਹਨਾਂ ਨੇ ਆਪਣੇ ਪਿਤਾ ਦੀ ਪੋਸਟ ਜਿਹੜੀ ਇੱਕ ਫੋਟੋ ਸਾਂਝੀ ਕੀਤੀ, ਉੱਪਰ ਲਿਖਿਆ ਹੋਇਆ ਡੈਡੀ ਸਟਰੋਂਗ ਗਰਲ, ਤੇ ਉਸ ਦੇ ਨਾਲ ਜੇ ਗੱਲ ਕਰੀਏ ਤਾਂ ਉਹਨਾਂ ਨੇ ਥੱਲੇ ਇਹ ਵੀ ਲਿਖਿਆ ਕਿ ਮਿਸ you. ਤਾਂ ਜੇ Hina Khan ਦੇ Boyfriend ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਇੱਕ ਉਹਨਾਂ ਦੀਆਂ ਜਿਹੜੀਆਂ ਫੋਟੋਸ ਪਾ ਕੇ, Hina Khan ਦੀਆਂ ਫੋਟੋਸ ਪਾ ਕੇ ਇੱਕ ਕੈਪਸ਼ਨ ਲਿਖਿਆ ਹੋਇਆ ਹੈ। ਉਹਦੇ ਵਿੱਚ ਕੀ ਲਿਖਿਆ ਹੋਇਆ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਉਹ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। Hina Khan ਦੇ Boyfriend rocky ਲਿਖਦੇ ਨੇ ਕਿ ਜਦੋਂ ਉਹ ਮੁਸਕਰਾਉਂਦੀ ਹੈ ਤਾਂ ਲਾਈਟਾਂ ਚਮਕਦੀਆਂ ਨੇ, ਜਦੋਂ ਉਹ ਖੁਸ਼ ਹੁੰਦੀ ਹੈ ਤਾਂ ਜ਼ਿੰਦਗੀ ਦਾ ਮਤਲਬ ਹੁੰਦਾ ਹੈ, ਜਦੋਂ ਮੇਰੇ ਨਾਲ ਹੁੰਦੀ ਹੈ ਮੈਂ ਬਹੁਤ ਜ਼ਿਆਦਾ ਜਿਉਂਦਾ ਹਾਂ, ਜਦੋਂ ਮੈਂ ਉਸ ਦੇ ਨਾਲ ਹੁੰਦਾ ਹੋਰ ਕੁਝ ਵੀ ਨਹੀਂ ਮਾਇਨੇ ਹੁੰਦਾ, ਉਸਦਾ ਮਨਪਸੰਦ ਖਾਣਾ ਪਕਾਇਆ, ਇਹ ਮੇਰੇ ਲਈ, ਇਹ ਮੇਰੇ ਪਿਆਰ ਲਈ ਵੀਕਐਂਡ ਖਾਸ ਹੈ। ਤਾਂ Hina Khan ਨੂੰ ਟੈਗ ਕੀਤਾ ਹੈ ਰੌਕੀ ਨੇ, ਰੌਕੀ ਉਹਨਾਂ ਦੇ Boyfriend ਨੇ। ਤਾਂ ਇਹ ਜਿਹੜੀਆਂ ਲਾਈਨਾਂ ਉਹਨਾਂ ਨੇ Hina Khan ਵਾਸਤੇ ਲਿਖੀਆਂ ਤੇ ਫੋਟੋਸ ਵੀ ਨਾਲ ਕੁਝ ਸਾਂਝੀਆਂ ਕੀਤੀਆਂ, ਜੋ ਤੁਸੀਂ ਇਸ ਵੇਲੇ ਸਕਰੀਨ ਤੇ ਦੇਖ ਰਹੇ ਹੋਵੋਗੇ। ਤਾਂ ਇਸ ਦੇ ਨਾਲ ਹੀ ਲੱਖਾਂ ਲੋਕ ਇਹੀ ਦੁਆ ਕਰਦੇ ਪਏ ਨੇ, ਇਹੀ ਅਰਦਾਸ ਕਰਦੇ ਪਏ ਨੇ ਕਿ Hina Khan ਜਲਦ ਤੋਂ ਜਲਦ ਦਰੁਸਤ ਹੋ ਜਾਵੇ, ਜਲਦ ਤੋਂ ਜਲਦ ਠੀਕ ਹੋ ਜਾਵੇ, ਤਾਂ ਇੱਕ ਵਾਰ ਫਿਰ ਆਪਣੇ ਪਰਿਵਾਰ ਦੇ ਨਾਲ ਜੁੜੇ, ਰਿਪੀਟ, ਤਾਂ ਇੱਕ ਵਾਰ ਫਿਰ ਠੀਕ ਹੋ ਕੇ ਆਪਣੇ ਪਰਿਵਾਰ ਦੇ ਕੋਲ ਪਹੁੰਚੇ ਤੇ ਨਾਲ ਦੀ ਨਾਲ ਇੱਕ ਵਾਰ ਫਿਰ ਫਿਲਮ industry ਦੇ ਵਿੱਚ ਕਦਮ ਰੱਖੇ। ਸੋ ਅਸੀਂ ਵੀ ਇਹੀ ਆਸ ਕਰਦੇ ਹਾਂ ਕਿ Hina Khan ਜਲਦ ਤੋਂ ਜਲਦ ਠੀਕ ਹੋ ਕੇ ਇੱਕ ਵਾਰ ਫਿਰ ਫਿਲਮਾਂ ਦੇ ਵਿੱਚ ਨਜ਼ਰ ਆਉਣ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।